ਬੀਜੇਪੀ ਸਰਕਾਰ ਮੁਰਦਾਬਾ ਮੁਕਮਲ ਮੁਦਰਾਬਾ ਖੀਰ ਪਰ ਖੀਲੀ ਵਾਲੇ ਕਾਰਡਾ ਨੂੰ ਪ੍ਰਕਾਰ ਕਰੋ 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 ਜੁਸਤਾ ਕਰੋ ਬੀਜੇਪੀ ਸਰਕਾਰ ਮੁਰਦਾਬਾ ਮੁਦਰਾਬਾ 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 ਬੀਜੇਪੀ ਸਰਕਾਰ ਮੁਰਦਾਬਾ ਮੁਦਰਾਬਾ ਮੁਰਦਾਬਾ ਬੀਜੇਪੀ ਸਰਕਾਰ ਮੁਰਦਾਬਾ ਜਿੱਥੇ ਮਰਦਾਨ ਵਾਲੀ ਸਰਕਾਰ ਮੁਰਦਾਬਾ ਪਾ ਦੇ ਤੇ ਮੁੱਖ ਵਾਲੀ ਸਰਕਾਰ ਜੀ ਜੀ ਸਰਕਾਰ ਨੂੰ ਜਿੰਦਾਬਾਦ ਦੇਖੋ ਇੱਕ ਤਜ ਬਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਅੱਜ ਇਸ ਸ਼ੁਭ ਦਿਨ ਤੇ ਮੈਂ ਜੀ ਗੁਰਦੁਆਰਾ ਟਾਲੀ ਸਾਹਿਬ ਅਸ਼ੀਰਵਾਦ ਲੈਣ ਆਇਆ ਮੇਰੇ ਨਾਲ ਜ਼ਿਲ੍ਹਾ ਦੇ ਅਖੀਨ ਸਾਡੇ ਗੁਰਦੁਆਸੋ ਦੇ ਇੰਚਾਰਜ ਮਗੇਲ ਜੀ ਸਭ ਲੋਗ ਅੱਜ ਅਕੀਨ ਬਦ ਲੈਣ ਆਇਆ ਤੇ ਇਹ ਕਿ ਅੱਜ ਦਾ ਬੜਾ ਸ਼ੁਭ ਦਿਨ ਹੈ ਕਰਦੇ ਸਭ ਦੇਖਿਆ ਜਾ ਰਿਹਾ ਕਿ ਜਿਹੜਾ ਗੜਿਤ ਕਿਸਾਨਾਂ ਵੱਲੋਂ ਹਰ ਚੜ੍ਹ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਉਹਦੇ ਕੀ ਕਰਨਾ ਚਾਹੁੰਦਾ ਹੈ ਲਾਈਕ ਦੇਖੋ ਕਿਸਾਨ ਵੀ ਆਪਣੇ ਪਰਿਵਾਰ ਦੇ ਉਹ ਮੈਂ ਵੀ ਕਿਸਾਨੀ ਤੋਂ ਆ ਮੈਂ ਵੀ ਕਿਸਾਨ ਪਰਿਵਾਰ ਤੋਂ ਆ ਕੋਈ ਅਸੀਂ ਗੱਲ ਨਹੀਂ ਉਹਦੇ ਚਾਹਣੇ ਨਾਲ ਕੋਈ ਹੱਲ ਹੋ ਜਾਏ ਕੋਈ ਸਰਕਾਰ ਚਾਹਦੀ ਵੀ ਆ ਕੋਈ 5 ਫਸਲ ਤੇ ਐਮ ਐਸ ਬੀ ਸਰਕਾਰ ਮੰਨੀ ਵੀ ਆ ਤੇ ਮੁਰਕੇ ਬਿਠਾ ਕੇ ਨੂੰ ਕੋਈ ਹੱਲ ਕਰਨਾ ਚਾਹੀਦਾ ਦੇਖੋ ਕਿਸ ਘਰ ਤੇ ਚਾਰ ਪਰਿਵਾਰ ਪਰਿਵਾਰ ਵਿੱਚ ਤੋਂ ਦੋ ਪਰਿਵਾਰ ਨਾਲ ਆਪਸੇ ਉਹਨਾਂ ਦੇ ਖੋਈ ਜਾਂਦੀ ਮਾਰੇ ਬੁੱਟੀ ਕਰਕੇ ਤੇ ਬੈਠ ਕੇ ਮੁਕ ਗੱਲ ਬੁੱਕਰੀ ਚੇਂਜ ਕਰਕੇ ਇਹ ਕਿਤਾਬ ਦੇ ਤਰੀਕੇ ਇਹ ਮੇਰੇ ਫੋਨ ਲੈਖਣ ਵਾਲੇ ਵਿੱਚ ਕਿਤਾ ਦੇਖੋ ਚੋਣਾਂ ਤੁਹਾਨੂੰ ਪਤਾ ਹੀ ਹੈ ਇਹ ਕਰਕੇ ਅੱਜ ਹਰ ਕੋਈ ਚਾਹੇ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਕਿਤੇ ਨਗਰੀਏ ਪਰ ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ 5 ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ ਅੱਜ ਵੀ 2 ਸਾਲ ਹੋ ਗਏ ਤੁਹਾਡੇ ਸਾਹਮਣੇ ਕੋਈ ਡਿਵੈਲਪਮੈਂਟ ਨਹੀਂ ਹੋਈ ਇਸ ਕਰਕੇ ਪੰਜਾਬ ਦਾ ਨੁਕਸਾਨ ਹੀ ਹੋਇਆ ਹੈ ਉਹ ਚਾਹੀਦਾ ਹੈ ਪੰਜਾਬ ਚ ਦੇਖੋ ਜੇ ਸੈਂਟਰ ਚ ਸਰਕਾਰ ਬੀਜੇਪੀ ਹੋਵੇ ਤੇ ਪੰਜਾਬ ਚ ਸਰਕਾਰ ਬੀਜੇਪੀ ਆ ਜੇ ਐਮਪੀ ਤੋਂ ਬੀਜੇਪੀ ਜਿੱਤਣਾ ਜਾਈ ਪਰ ਤਾਂ ਕੀ ਡਿਵੈਲਪਮੈਂਟ ਹੋਣੀ ਹੈ ਜੇ ਤੁਸੀਂ ਜਿੱਤ ਕੇ ਜਾਂਦੇ ਮੰਨ ਲਓ ਕਿ ਇਹ ਤਾਂ ਨੇ ਜਿਹੜੇ ਵਾਦੇ ਪੂਰੇ ਕੀਆ ਲੈ ਦੇਖੋ ਉਦੋਂ ਜਿਹੜਾ ਆਪਾਂ ਜਿੱਦਾਂ 9 9 ਦੀ 9 ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾ ਆ ਗਏ ਉਹਨਾਂ ਨੂੰ ਬਿਠਾ ਕੇ ਤੇ ਆਪਾਂ ਇਹ ਕਿ ਜਿਹੜੀ ਜਿਹੜੀਆਂ ਮੰਗਾਂ ਲੋਕਾਂ ਦੀਆਂ ਨੇ ਪਹਿਲੇ ਹੱਦ ਦੇ ਦੋਣ ਕਾਦੀਆਂ ਆ ਉਥੇ ਜਿਹੜੀ ਮਿਲ ਹੈ ਉਹਦਾ ਮਸਲਾ ਬੜੀ ਦੇ ਦੋ ਉਦੋਂ ਜੇ ਤੂੰ ਕੋਈ ਹੈਲਥ ਦਾ ਕੋਈ ਆਸ਼ਾ ਹਸਪਤਾਲ ਕੋ ਫੁੱਲਣਾ ਚਾਹੀਦਾ ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ ਕੋ ਇਦਾਂ ਦੇ ਕੁਝ ਹੋਣਾ ਚਾਹੀਦਾ ਕਿੱਥੇ ਦੇਖਿਆ ਜਰ ਜਿੱਦਾ ਧਾਰੀਬਾਲ ਵੀ ਮੇਨ ਬੰਦ ਪਈ ਹੈ ਕਾਫੀ ਇਹਦਾ ਤਾਂ ਉਹਨਾਂ ਦਾ ਬੰਦ ਹੀ ਪਿਆ ਪਹਿਲੇ ਵੀ ਇਸ ਮਿਲ ਵਾਸਤੇ ਬినੋਦ ਖਨਾਈ ਨੇ ਪ੍ਰਯਾਸ ਕੀਤਾ ਔਰ ਪੈਸੇ ਵੀ ਲੰਦੇ ਔਰ ਮਿਲ ਥੋੜੀ ਦੇਰ ਚੱਲੀ ਗਈ ਲੇਕਿਨ ਅੱਗੇ ਪੂਰ ਪ੍ਰਯਾਸ ਕਰਾਂਗੇ ਫਿਰ ਤੋਂ ਮਿਲ ਚਲਾ